ਜਿਹੜਾ ਤੀਰਥ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਰਾਜਕੁਮਾਰ ਅਟਵਾਲ, ਰਾਸ਼ਟਰੀ ਅਧਿਅਕਸ਼, ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਭਾਰਤ। ਅੱਜ ਪਰਮਪਿਤਾ ਭਗਵਾਨ ਵਾਲਮੀਕੀ ਪਾਵਨ ਵਾਲਮੀਕੀ ਆਸ਼ਰਮ ਦੇ ਵਿੱਚ ਸੰਤ ਸਮਾਜ ਦੀ ਅਗਵਾਈ ਦੇ ਵਿੱਚ ਜਿਹੜੀ ਵੀਹ ਫਰਵਰੀ ਨੂੰ ਪਾਵਨ ਵਾਲਮੀਕੀ ਤੀਰਥ ਤੋਂ ਦਸ ਵਜੇ ਧਰਮ ਜੋੜੋ ਯਾਤਰਾ ਬ੍ਰਹਮ ਜੋਤੀ ਲੈ ਕੇ ਅਯੋਧਿਆ ਰਾਮ ਮੰਦਰ ਜਾ ਰਹੀ ਹੈ ਔਰ ਪੂਰੀ ਕਮੇਟੀ ਸਾਡੀ ਅੱਜ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਲਈ ਆਈ ਹੈ ਔਰ ਸੰਤ ਸਮਾਜ ਨੂੰ ਬੇਨਤੀ ਕਰਨ ਆਈ ਹੈ ਵੀ ਸੰਤ ਸਮਾਜ ਦੀ ਜਿਹੜੀ ਅਗਵਾਈ ਆ, ਉਹਦੇ ਵਿੱਚ ਇਹ ਧਰਮ ਜੋੜੋ ਯਾਤਰਾ ਜਿਹੜੀ ਹੈ ਇਹ ਜਾ ਰਹੀ ਹੈ। ਔਰ ਜਿਹੜੀ ਸਪੈਸ਼ਲ ਟ੍ਰੇਨ ਹੈ ਅੰਮ੍ਰਿਤਸਰ ਤੋਂ ਅਯੋਧਿਆ ਲਈ ਵੀਹ ਫਰਵਰੀ ਨੂੰ ਅੰਮ੍ਰਿਤਸਰ ਸਟੇਸ਼ਨ, ਜੰਡਿਆਲਾ ਗੁਰੂ, ਜਲੰਧਰ, ਲੁਧਿਆਣਾ, ਧੂਰੀ ਔਰ ਉੱਥੋਂ ਹੁੰਦੀ ਹੋਈ ਰਾਜਪੁਰਾ ਅੰਬਾਲੇ ਤੋਂ ਜਿਹੜਾ ਇਹਦਾ ਰੂਟ ਆ। ਔਰ ਸਪੈਸ਼ਲ ਟ੍ਰੇਨ, ਅਸੀਂ ਧੰਨਵਾਦ ਕਰਦੇ ਹਾਂ ਰੇਲਵੇ ਬੋਰਡ ਦਾ ਵੀ, ਜਿਨ੍ਹਾਂ ਨੇ ਇਹ ਸਪੈਸ਼ਲ ਟ੍ਰੇਨ ਜਿਹੜੀ ਆ ਉਹ ਬ੍ਰਹਮ ਜੋਤੀ ਪਾਵਨ ਵਾਲਮੀਕੀ ਤੀਰਥ ਤੋਂ ਅਯੋਧਿਆ ਜਾਣੀ ਆ, ਉਹਦਾ ਸਾਥ ਦਿੱਤਾ। ਔਰ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਓ ਸਾਰੇ ਵੀਹ ਫਰਵਰੀ ਨੂੰ ਧੁੰਮ ਧਮਾ ਕੇ ਔਰ ਪਾਵਨ ਵਾਲਮੀਕੀ ਤੀਰਥ ਤੋਂ ਅਯੋਧਿਆ ਲਈ ਚੱਲੀਏ। ਔਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵੀ ਜਿਨ੍ਹਾਂ ਨੇ ਸਾਡਾ ਇਸ ਧਰਮ ਜੋੜੋ ਯਾਤਰਾ ਦੇ ਵਿੱਚ ਸਾਥ ਦਿੱਤਾ ਔਰ ਅੱਗੇ ਤੋਂ ਦੇਣਾ ਵੀ ਆ। ਜੈ ਵਾਲਮੀਕੀ, ਜੈ ਸ਼੍ਰੀ ਰਾਮ।
ਮੈਂ ਬਾਬਾ ਰਵਿੰਦਰ ਗਿਰੀ, ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਰਜਿਸਟਰ ਪੰਜਾਬ ਦੇ ਮੁੱਖ ਸੰਚਾਲਕ ਦੇ ਮਾਧਿਅਮ ਤੋਂ ਧਰਮ ਜੋੜੋ ਯਾਤਰਾ ਦੇ ਸੰਦੇਸ਼ ਨੂੰ ਆਪ ਸੰਗਤਾਂ ਦੇ ਨਾਲ ਸਾਂਝਾ ਕਰਦਾ ਹਾਂ ਜੀ। ਅੱਜ ਅਸੀਂ ਸੰਤ ਸਮਾਜ ਦੀ ਅਗਵਾਈ ਵਿੱਚ ਤੇ ਆਪਣੀ ਟੋਲੀ ਨੂੰ ਨਾਲ ਲੈ ਕੇ ਪਾਵਨ ਵਾਲਮੀਕੀ ਤੀਰਥ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਸ਼ੀਰਵਾਦ ਲੈਣ ਦੇ ਲਈ ਅਤੇ ਪਰਮੇਸ਼ਵਰ ਵਾਲਮੀਕੀ ਮਹਾਰਾਜ ਦੇ ਚਰਨਾਂ ਦੇ ਵਿੱਚ ਸੱਦਾ ਪੱਤਰ ਦਿੱਤਾ ਗਿਆ, ਜੋ ਕਿ ਧਰਮ ਜੋੜੋ ਯਾਤਰਾ ਦੀ ਆਰੰਭਤਾ ਪਾਵਨ ਵਾਲਮੀਕੀ ਤੀਰਥ ਤੋਂ ਕੀਤੀ ਜਾਵੇਗੀ। ਵੀਹ ਫਰਵਰੀ ਸਮਾਂ ਦਸ ਵਜੇ ਜੋ ਯਾਤਰਾ ਚਾਲਾ ਪਾਵੇਗੀ, ਵੱਖਰੇ ਵੱਖਰੇ ਪੰਜਾਬ ਦੇ ਸਟੇਸ਼ਨਾਂ ਤੋਂ ਹੁੰਦੀ ਹੋਈ ਅਯੋਧਿਆ ਧਾਮ ਪਹੁੰਚੇਗੀ, ਜੋ ਕਿ ਬ੍ਰਹਮ ਜੋਤੀ ਵਾਲਮੀਕੀ ਤੀਰਥ ਤੋਂ ਲੈ ਕੇ ਜਾਵਾਂਗੇ। ਇੱਥੇ ਦੀ ਜੋਤੀ ਅਯੋਧਿਆ ਧਾਮ ਜਾ ਕੇ ਉੱਥੇ ਦੀ ਜੋਤੀ ਦੇ ਨਾਲ ਮਿਲਣ ਹੋਵੇਗਾ ਤੇ ਉੱਥੇ ਦੀ ਜੋਤੀ ਨੂੰ ਅਸੀਂ ਬਾਈ ਤਰੀਕ ਦਸ ਵਜੇ ਪੰਜਾਬ ਦੇ ਲਈ ਪਾਵਨ ਵਾਲਮੀਕੀ ਤੀਰਥ ਧਾਮ ਦੇ ਲਈ ਚਾਲੇ ਪਾਵਾਂਗੇ। ਉੱਥੋਂ ਦੀ ਜੋਤੀ ਦਾ ਤੇਈ ਤਰੀਕ ਸਾਢੇ ਅੱਠ ਵਜੇ ਜੋ ਤੀਰਥ ਤੇ ਦੁਬਾਰਾ ਪਹੁੰਚੇਗੀ, ਇੱਥੇ ਜੋਤ ਦੇ ਨਾਲ ਮਿਲਣ ਹੋਵੇਗਾ ਤੇ ਪਰਮੇਸ਼ਵਰ ਵਾਲਮੀਕੀ ਮਹਾਰਾਜ ਦੇ ਚਰਨਾਂ ਦੇ ਵਿੱਚ ਸ਼ੁਕਰਾਨਾ ਕਰਕੇ ਸੰਗਤ ਆਪਣੇ ਆਪਣੇ ਘਰਾਂ ਨੂੰ ਚਾਲੇ ਪਾਵੇਗੀ। ਸੋ ਅਸੀਂ ਬੇਨਤੀ ਕਰਦੇ ਹਾਂ ਸੰਤ ਸਮਾਜ ਦੇ ਮਾਧਿਅਮ ਤੋਂ ਇਸ ਯਾਤਰਾ ਦੇ ਵਿੱਚ, ਇਸ ਧਰਮ ਜੋੜੋ ਯਾਤਰਾ ਦੇ ਯੱਗ ਦੇ ਵਿੱਚ ਆਪਣੀਆਂ ਆਪਣੀਆਂ ਸਮੇਂ ਦੀਆਂ, ਆਪਣੇ ਆਪਣੇ ਜ਼ਿੰਮੇਵਾਰੀਆਂ ਦੀਆਂ ਆਹੂਤੀਆਂ ਪਾ ਕੇ ਧਰਮ ਨੂੰ ਜੋੜਨ ਦਾ ਸੰਦੇਸ਼ ਦਈਏ ਅਤੇ ਅੱਛੇ ਭਵਿੱਖ ਦੀ, ਅੱਛੇ ਸਮਾਜ ਦੀ ਸਿਰਜਣਾ ਕਰੀਏ। ਤੇ ਅਸੀਂ ਸੰਤ ਸਮਾਜ ਦੇ ਮਾਧਿਅਮ ਤੋਂ ਤੇ ਆਪਣੀ ਸੰਸਥਾਵਾਂ ਦੇ ਮਾਧਿਅਮ ਤੋਂ ਭਾਰਤ ਸਰਕਾਰ ਦਾ ਵੀ ਕੋਟੀ-ਕੋਟੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਪੈਸ਼ਲ ਟ੍ਰੇਨ ਅਲਾਟ ਕਰਕੇ ਸੰਗਤਾਂ ਨੂੰ ਦਰਸ਼ਨ ਕਰਨ ਦਾ ਸੁਭਾਗਿਆ ਪ੍ਰਾਪਤ ਕੀਤਾ ਜੀ। ਸੋ ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ।
ਜੋ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ। ਮੈਂ ਰੋਹਿਤ ਸੋਤਾ, ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਤੋਂ ਪ੍ਰੈਜ਼ੀਡੈਂਟ। ਮੈਂ ਪਹਿਲਾਂ ਤਾਂ ਮੀਡੀਆ ਅਧਿਕਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਸਮਾਂ ਦਿੱਤਾ ਆਪਣੀ ਗੱਲ ਰੱਖਣ ਦਾ। ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿੱਦਾਂ ਕਿ ਤੁਹਾਨੂੰ ਬਾਬਾ ਜੀ ਨੇ ਦੱਸਿਆ ਕਿ ਅਸੀਂ ਵੀਹ ਫਰਵਰੀ ਨੂੰ ਇੱਕ ਪਾਵਨ ਜੋਤ ਭਗਵਾਨ ਵਾਲਮੀਕੀ ਆਸ਼ਰਮ ਜਲੰਧਰ ਤੋਂ ਲੈ ਕੇ ਅਯੋਧਿਆ ਧਾਮ ਤੱਕ ਲੈ ਕੇ ਜਾ ਰਹੇ ਹਾਂ ਔਰ ਬਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਉੱਥੋਂ ਪਾਵਨ ਜੋਤ ਲੈ ਕੇ ਵਾਪਸ ਵਾਲਮੀਕੀ ਤੀਰਥ ਆ ਰਹੇ ਹਾਂ, ਜਿੱਥੋਂ ਅਸੀਂ ਦਰਜਾ ਬਦਰਜਾ ਔਰ ਪੂਰੀ ਸੰਗਤ ਨੂੰ ਹਰ ਸਟੇਸ਼ਨ ਤੋਂ ਨਾਲ ਲੈ ਕੇ ਜਾ ਰਹੇ ਹਾਂ, ਜਿਸ 'ਚ ਲੰਗਰਾਂ ਦਾ, ਹਰ ਚੀਜ਼ ਦਾ ਵਿਸ਼ੇਸ਼ ਧਿਆਨ ਰੱਖਿਆ ਗਿਆ ਆ। ਅਸੀਂ ਅੱਜ ਪਹਿਲਾ ਨਿਮੰਤਰਣ ਪੱਤਰ ਭਗਵਾਨ ਵਾਲਮੀਕੀ ਮਹਾਰਾਜ ਜੀ ਨੂੰ ਦੇਣ ਆਏ ਹਾਂ ਜੀ। ਅਸੀਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਵੀਹ ਫਰਵਰੀ ਨੂੰ ਅਸੀਂ ਇਹਨੂੰ ਇੱਕ ਉਤਸਵ ਵਾਂਗੂ ਮਨਾਉਣਾ ਆ। ਅਸੀਂ ਵੀਹ ਫਰਵਰੀ ਨੂੰ ਇੱਥੋਂ ਦਸ ਵਜੇ ਦੀ ਰਵਾਨਗੀ ਕਰਨੀ ਹੈ ਔਰ ਬਾਰਾਂ ਵੱਜ ਕੇ ਪੰਤਾਲੀ ਮਿੰਟ ਤੇ ਸਾਡੀ ਸਟੇਸ਼ਨ ਤੋਂ ਟ੍ਰੇਨ ਦੀ ਰਵਾਨਗੀ ਹੋਣੀ ਹੈ। ਮੈਂ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਸਾਰੇ ਜਣੇ ਪੁਸ਼ਪ ਵਰਸ਼ਾ ਕਰਕੇ ਇਸ ਟ੍ਰੇਨ ਨੂੰ ਅਯੋਧਿਆ ਧਾਮ ਤੱਕ ਲੈ ਕੇ ਜਾਈਏ ਔਰ ਭਗਵਾਨ ਵਾਲਮੀਕੀ ਆਸ਼ਰਮ ਔਰ ਅਯੋਧਿਆ ਧਾਮ ਦੇ ਵਿੱਚ ਇਹ ਟ੍ਰੇਨ ਇੱਕ ਸੇਤੂ ਦੀ ਤਰ੍ਹਾਂ ਕੰਮ ਕਰੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸ਼੍ਰੀ ਰਾਮ।
ਜੀ, ਨਾਮ ਬੋਲ ਕੇ।
ਹਾਂਜੀ ਜੀ, ਮੇਰਾ ਨਾਮ ਅਮਿਤ ਕੁਮਾਰ ਮਨੂ। ਮੈਂ ਭਗਵਾਨ ਵਾਲਮੀਕੀ ਪ੍ਰਚਾਰ ਮਹਾਸਭਾ ਦਾ ਮਾਝਾ ਜ਼ੋਨ ਇੰਚਾਰਜ। ਮੈਂ ਸਾਰੀ ਸਾਰੀ ਅੰਮ੍ਰਿਤਸਰ ਦੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਵੀਹ ਤਰੀਕ ਵਾਲੇ ਦਿਨ ਹੁੰਮ ਹੁਮਾ ਕੇ ਬਸ ਇਸ ਯਾਤਰਾ ਦੇ ਵਿੱਚ ਪਹੁੰਚਣ ਅਤੇ ਤਾਂ ਕਿ ਇਸ ਯਾਤਰਾ ਨੂੰ ਹ- ਪੂਰੇ ਉਤਸ਼ਾਹ ਅਤੇ ਹਰਸ਼ੋੱਲਾਸ ਨਾਲ ਮਨਾਇਆ ਜਾਵੇ ਅਤੇ ਧੰਨਵਾਦ।
ਨਾਮ ਬੋਲ ਕੇ।
ਮੈਂ ਅਜੇ ਜਗੋਤਾ। ਅਸੀਂ ਅੰਮ੍ਰਿਤਸਰੋਂ ਵੀਹ ਤਰੀਕ ਨੂੰ ਸ਼੍ਰੀ ਵਾਲਮੀਕੀ ਸਭ ਤੋਂ ਮੰਦਿਰ ਤੋਂ ਅਸੀਂ ਸ਼ੋਭਾ ਯਾਤਰਾ ਲੈ ਕੇ ਜਾਣਾ ਅਯੋਧਿਆ ਨੂੰ, ਅਖੰਡ ਜੋਤ ਨਾਲ ਲੈ ਕੇ ਜਾ ਰਹੇ ਹਾਂ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਅਸੀਂ ਪੰਜਾਬ ਨਿਵਾਸੀਆਂ ਨੂੰ, ਅੰਮ੍ਰਿਤਸਰ, ਜਲੰਧਰ ਸਾਡਾ welcome ਕੀਤਾ ਜਾਵੇ।
ਕਿੰਨੇ ਵਜੇ ਤੋਂ ਲੈ ਕੇ ਟ੍ਰੇਨ ਉਹ ਚੱਲੇਗੀ?
ਅਸੀਂ ਵੀਹ ਨੂੰ ਚੱਲਣਾ ਇੱਥੋਂ ਬਾਰਾਂ ਵਜੇ।
ਵਾਪਸੀ?
ਦਸ ਤਰੀਕ, ਵੀਹ ਤਰੀਕ ਨੂੰ ਅਸੀਂ, ਇੱਕੀ ਸਾਡੀ ਵਾਪਸੀ ਉੱਥੋਂ, ਬਾਈ ਦੀ ਵਾਪਸੀ ਆ। ਬਾਈ ਨੂੰ ਅਸੀਂ ਚੱਲ ਕੇ ਤੇਈ ਨੂੰ ਅੰਮ੍ਰਿਤਸਰ ਪਹੁੰਚਣਾ। ਅਸੀਂ ਇੱਥੋਂ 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 ਵੀ ਜੋਤ ਲੈ ਕੇ ਜਾਣੀ ਆ ਅਤੇ ਅਯੋਧਿਆ ਤੋਂ ਜੋਤ ਲੈ ਕੇ ਅੰਮ੍ਰਿਤਸਰ ਆਉਣੀ ਆ ਅਸੀਂ।
ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਤੁਹਾਡੇ ਵੱਲੋਂ?
ਯਾਤਰਾ ਹੈ, ਧਰਮ ਜੋੜੋ ਯਾਤਰਾ ਹੈ, ਕੀ ਸੰਦੇਸ਼ ਦਿੰਦੀ ਹੈ ਜੀ?
ਅਸੀਂ ਸਾਰਿਆਂ ਨੂੰ ਸਾਂਝਾ ਕਰਨਾ, ਇਕੱਠਾ ਲੋਕਾਂ ਕਰਨਾ ਪੰਜਾਬ ਦੇ ਵਿੱਚ, ਭਾਈਚਾਰਾ ਇਕੱਠਾ ਬਣਿਆ ਰਹੇ ਸਾਡਾ ਇਹ ਯਾਤਰਾ ਵਿੱਚ।
ਤੁਸੀਂ ਕਿੱਥੇ ਆਏ ਹੋ ਅੱਜ?
ਅਸੀਂ ਅੱਜ ਵਾਲਮੀਕੀ ਮੰਦਿਰ ਆਏ ਅੰਮ੍ਰਿਤਸਰ, ਉੱਥੋਂ ਅਸੀਂ ਮ- ਮਹਾਰਾਜ ਨੂੰ ਡੱਬਾ ਦੇਣ ਆਏ ਹਾਂ। ਇੱਥੋਂ ਦੀ ਯਾਤਰਾ ਸਟਾਰਟ ਕਰਨੀ ਵੀਹ ਤਰੀਕ ਨੂੰ ਸਵੇਰੇ ਬਾ- ਇੱਥੋਂ ਚੱਲਣਾ, ਨੌ ਵਜੇ ਚੱਲਣਾ ਜੀ ਇੱਥੋਂ ਅਤੇ ਬਾਰਾਂ ਵਜੇ ਸਾਡੀ ਟ੍ਰੇਨ ਹੈ ਇੱਥੋਂ ਅਤੇ ਅਯੋਧਿਆ ਸਾਡੀ ਇੱਕੀ ਨੂੰ ਟ੍ਰੇਨ ਪਹੁੰਚ ਜਾਣੀ ਆ। ਉੱਥੋਂ ਸਾਡੀ ਵਾਪਸੀ ਆ, ਤੇਈ ਨੂੰ ਆਪਾਂ ਵਾਪਸ ਅੰਮ੍ਰਿਤਸਰ ਪਹੁੰਚ ਜਾਣਾ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਪੁਸ਼ਪ ਅ, ਪੁਸ਼ਪ ਵਰ- ਵਰਸ਼ਾ ਲਈ?
ਸਾਨੂੰ ਅਸੀਂ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ, ਵੀਹ ਤਰੀਕ ਨੂੰ ਸਾਨੂੰ ਇੱਥੇ ਪੁਸ਼ਪ ਵਰਸ਼ਾ ਕੀਤੀ ਜਾਵੇ।
ਠੀਕ ਹੈ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।